ਹਾਂਜੀ, ਅੱਜ ਸਾਡਾ ਚੌਥੇ ਦਿਨ ਦਾ ਟਰੱਕ ਦਾ ਸਫ਼ਰ ਬਾਈ ਗੁਰਦੀਪ ਨਾਲ। ਟਰੱਕ 'ਤੇ ਅਸੀਂ ਲੱਕੜ ਲੱਦ ਕੇ rotorua ਤੋਂ ਅੱਗੇ ਕਾਫੀ ਕਸਬੇ 'ਚ ਗਏ। ਉੱਥੇ ਲੱਕੜ ਲਾਹੀ। ਲੱਕੜ ਲਾਹ ਕੇ ਫਿਰ ਅਸੀਂ ਵਾਪਸ ਹੋਏ rotorua ਸ਼ਹਿਰ ਦੇ ਵਿੱਚ ਦੀ। ਇਹ rotorua ਸ਼ਹਿਰ ਇੱਕ ਅਜਿਹਾ ਸ਼ਹਿਰ ਹੈ ਜਿੱਥੋਂ ਧਰਤੀ 'ਚੋਂ ਹਜੇ ਵੀ ਧੂੰਆਂ ਨਿਕਲਦਾ। ਜਿਹੜਾ ਨਿਊਜੀਲੈਂਡ ਹੈ, ਇਹ ਜਵਾਲਾਮੁਖੀ ਦੇ ਲਾਵੇ ਤੋਂ ਬਣਿਆ ਹੋਇਆ ਅਤੇ ਹਜੇ ਵੀ ਉੱਥੇ ਜਵਾਲਾਮੁਖੀ ਦਾ ਧੂੰਆਂ ਉਵੇਂ ਕੋਈ ਧੁਖਦਾ, ਪ੍ਰਤੱਖ ਐਂ ਧੂੰਆਂ ਨਿਕਲਦਾ ਜਿਵੇਂ ਕਾਸੇ ਨੂੰ ਅੱਗ ਲੱਗੀ ਹੁੰਦੀ ਹੈ, ਅਤੇ ਲੋਕ ਉੱਥੇ ਉਹਦਾ ਆਨੰਦ ਲੈਣ ਆਉਂਦੇ ਹੈ। ਅਤੇ ਉਹ ਸ਼ਹਿਰ ਦੀ ਜਿਹੜਾ ਵਾਤਾਵਰਨ ਹੈ, ਉਹਦਾ ਵੀ ਫਰਕ ਹੈ। ਉੱਥੋਂ ਪਟਾਸ ਵਾਂਗੂ ਸਮੈਲ ਆਉਂਦੀ ਹੈ ਜਦੋਂ ਸ਼ਹਿਰ 'ਚ ਵੜ ਜਾਓਗੇ ਤੁਸੀਂ rotorua ਦੇ ਵਿੱਚ। ਅਤੇ ਆਪਣੇ ਪੰਜਾਬੀ ਹੈਗੇ ਆ ਉੱਥੇ ਕੁਛ। ਅਤੇ ਐਂ ਬਾਈ ਗੁਰਦੀਪ ਨਾਲ ਵੀ ਅਸੀਂ ਕਾਫੀ ਨਵੇਂ ਤੋਂ ਨਵੇਂ ਪਿੰਡ, ਨਵੇਂ ਤੋਂ ਨਵੇਂ ਸ਼ਹਿਰ ਬਾਈ ਨਾਲ ਦੇਖੇ। ਬਹੁਤ ਹੀ ਵਧੀਆ ਸਾਨੂੰ ਆਨੰਦ ਮਿਲਿਆ। ਨਵੀਂ ਧਰਤੀ, ਨਵੇਂ ਲੋਕ, ਨਵੀਂ ਸ੍ਰਿਸ਼ਟੀ। ਬਹੁਤ ਸੋਹਣਾ ਸਾਡਾ ਸਫ਼ਰ ਰਿਹਾ। ਇੱਕ ਹਫ਼ਤੇ ਦਾ ਟੂਰ ਸੀ। ਗੁਰਦੀਪ ਸਿੰਘ ਨਾਲ ਰਹਿ ਕੇ ਬਹੁਤ ਹੀ ਵਧੀਆ ਅਸੀਂ ਸਫ਼ਰ ਕੀਤਾ, ਸੈਰਾਂ ਕੀਤੀਆਂ। ਇੱਥੋਂ ਦਾ ਵਾਤਾਵਰਨ ਦੇਖ ਲਓ, ਅਸਮਾਨ ਦੇਖ ਲਓ। ਰੱਬ ਇੱਥੇ ਵੀ ਉਹੀ ਹੈ ਅਤੇ ਆਪਣੇ ਵੀ ਉਹੀ ਹੈ। ਆਪਾਂ ਪੂਜਦੇ ਹਾਂ, ਇਹ ਮੰਨਦੇ ਨੇ। ਇੰਨਾ ਕੁ ਫਰਕ ਹੈ। ਇਹ ਲੋਕ ਕੁਦਰਤ ਨੂੰ ਮੰਨਦੇ ਨੇ, ਰੱਬ ਨੂੰ ਨਹੀਂ ਮੰਨਦੇ ਅਤੇ ਰੱਬ ਦੀ ਮੰਨਦੇ ਨੇ। ਬਹੁਤ ਸਿਆਣੇ, ਬਹੁਤ ਵਧੀਆ ਲੋਕ ਨੇ। ਵਿਆਹਾਂ ਸ਼ਾਦੀਆਂ 'ਤੇ ਆਪਣੇ ਵਾਂਗੂ ਫਾਲਤੂ ਪੈਸਾ ਨਹੀਂ ਖਰਚ ਕਰਦੇ ਕੋਈ। ਇਹਨਾਂ ਦਾ ਮਤਲਬ ਕਿ ਜ਼ਿਆਦਾ ਇੱਕ ਦੂਜੇ ਦੇ ਆਉਣ ਜਾਣ ਹੈ ਨਹੀਂ, ਆਪਣੇ ਕੰਮ ਤੀਕਰ ਮਤਲਬ ਰੱਖਦੇ ਨੇ। ਵਧੀਆ ਸਿਸਟਮ ਹੈ ਇੱਥੋਂ ਦਾ, ਬਹੁਤ ਪਸੰਦ ਆਇਆ। ਇੱਥੇ ਆ ਕੇ ਪਤਾ ਲੱਗਿਆ ਵੀ ਆਪਾਂ ਮੱਥੇ ਰਗੜੀ ਜਾਂਦੇ ਹਾਂ, ਫਾਇਦਾ ਇਹ ਲੋਕ ਲਈ ਜਾਂਦੇ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਤਿੰਨਾਂ ਅਸੂਲਾਂ 'ਤੇ ਚੱਲਣ ਵਾਲੇ ਲੋਕ ਨੇ ਇਹ। ਤੇ ਆਹ ਪੁਲ ਹੈ ਦੇਖੋ, ਪਹਿਲਾਂ ਵੀ ਲੰਘ ਕੇ ਗਏ ਸੀ ਅਸੀਂ, ਉਹ ਹੋਰ ਪੁਲ ਸੀਗਾ, ਇਹ ਹੋਰ ਪੁਲ ਹੈ। ਇੱਥੇ ਥਾਂ ਥਾਂ ਪੁਲ ਬਣੇ ਹੋਏ ਨੇ। ਤੇ ਕਿਉਂ ਕਿਤੇ ਸਮੁੰਦਰ ਆ ਜਾਂਦਾ, ਕਿਤੇ ਪਹਾੜ ਆ ਜਾਂਦੇ ਨੇ। ਤੇ ਟਰੈਫਿਕ ਸਿਸਟਮ ਬਹੁਤ ਸੋਹਣਾ ਬਣਿਆ ਇਹਨਾਂ ਲੋਕਾਂ ਦਾ। ਹਰੇਕ ਬੰਦਾ ਟਰੈਫਿਕ ਨਿਯਮਾਂ ਨੂੰ ਫੋਲੋ ਕਰਦਾ ਹੈ। ਇੱਥੇ ਕੋਈ ਟਰੈਫਿਕ ਪੁਲਿਸ ਨਹੀਂ, ਇੱਕ ਵੀ ਆਦਮੀ ਟਰੈਫਿਕ ਪੁਲਿਸ ਵਾਲਾ ਨਹੀਂ ਸਾਨੂੰ ਮਿਲਿਆ, ਇੱਕ ਵੀ ਬੰਦਾ ਨਾਕੇ ਵਾਲਾ ਨਹੀਂ ਮਿਲਿਆ, ਇੱਕ ਵੀ ਐਕਸੀਡੈਂਟ ਨਹੀਂ ਮਿਲਿਆ, ਇੱਕ ਵੀ ਬੰਦੇ ਨੂੰ ਹਾਰਨ ਵਜਾਉਂਦੇ ਨਹੀਂ ਦੇਖਿਆ, ਇੱਕ ਵੀ ਬੰਦੇ ਨੂੰ ਅਸੀਂ ਕ੍ਰੋਸਿੰਗ ਕਰਦੇ ਨਹੀਂ ਦੇਖਿਆ। ਜਿਹੜੀ ਲਾਈਨ 'ਚ ਤੁਸੀਂ ਜਾ ਰਹੇ ਹੋ, ਉਸੇ ਲਾਈਨ 'ਚ ਹੀ ਰਹੋਗੇ। ਸਿਗਨਲ ਹੋ ਗਿਆ, ਕੋਈ ਕਾਹਲੀ ਨਹੀਂ ਕਰਦਾ, ਕੋਈ ਅੱਗੇ ਨਹੀਂ ਜਾਂਦਾ, ਕੋਈ ਮੰਨ ਅੱਗ ਨਹੀਂ ਮਚਾਉਂਦਾ ਆਪਣੇ ਵਾਂਗੂ। ਇਹਨਾਂ ਲੋਕਾਂ ਦੀ ਡਿਕਸ਼ਨਰੀ ਦੇ ਵਿੱਚ ਕਾਹਲੀ ਨਾਮ ਦਾ ਸ਼ਬਦ ਹੀ ਹੈ ਨਹੀਂ। ਚਾਹੇ 100 ਗੱਡੀ ਖੜ੍ਹੀ ਹੈ, 200 ਗੱਡੀ ਖੜ੍ਹੀ ਹੈ, ਲਾਈਟ ਔਨ ਹੋ ਗਈ, ਹਰੀ ਬੱਤੀ ਹੋ ਗਈ ਤਾਂ ਜਾਊਗੀ, ਨਹੀਂ ਨਹੀਂ ਜਾਂਦੇ ਇਹ। ਬਹੁਤ ਵਧੀਆ ਸਿਸਟਮ ਹੈ ਇੱਥੋਂ ਦਾ। ਤੇ ਅਸੀਂ ਤੁਹਾਨੂੰ ਮਾਰ ਕੇ ਸੜਕ 'ਤੇ ਵੀਡੀਓ ਦਿਖਾ ਰਹੇ ਹਾਂ, ਕਿਉਂਕਿ ਸਾਨੂੰ ਕਿਸੇ ਪਾਸੇ ਜਾਣ ਦਾ ਵਕਤ ਨਹੀਂ ਮਿਲਿਆ। ਤੇ ਸੜਕ ਵਾਲੀ ਵੀਡੀਓ ਦੇਖੋ ਵੀ ਕਿੰਨਾ ਕਿੰਨਾ ਸੋਹਣਾ ਸੀਨ ਬਣਦਾ ਹੈ। ਜੋ ਅਸੀਂ ਇੱਥੋਂ ਲੋਕਾਂ ਦਾ ਦੱਸ ਰਹੇ ਹਾਂ, ਜੋ ਅਸੀਂ ਦੇਖਿਆ, ਇੱਥੇ ਕੋਈ ਕਿਸੇ ਦੇ ਆਂਢ ਗੁਆਂਢ 'ਚ ਘਰੇ ਨਹੀਂ ਜਾਂਦੇ, ਕੋਈ ਇੰਟਰਫੇਅਰ ਨਹੀਂ ਕਰਦੇ ਲੋਕ। ਤੇ ਆਪਣੇ ਵਾਂਗੂ ਇੱਥੇ ਕੋਈ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਹੈ। ਤੇ ਆਹ ਦੇਖੋ, ਆਹ ਏਰੀਆ ਸਾਰਾ ਖਾਲੀ ਪਿਆ। ਪਹਾੜਾਂ ਦੇ ਵਿੱਚ ਚਰਾਂਦਾਂ ਬਣੀਆਂ ਬਹੁਤ ਵੱਡੀਆਂ ਵੱਡੀਆਂ, ਮੈਂ 500-700, 1000 ਕਿੱਲੇ ਦੀ ਐਂ ਕੁਛ ਚਰਾਂਦਾਂ ਬਣੀਆਂ, ਜਿੱਥੇ ਇਹ ਆਪਣੀਆਂ ਗਾਈਆਂ ਵਗੈਰਾ ਚਾਰਦੇ ਨੇ। ਤੇ ਹੋਰ ਤੁਹਾਨੂੰ ਦੱਸਦੇ ਹਾਂ ਵੀ ਇੱਥੇ 20% ਜਗ੍ਹਾ 'ਚ ਹੀ ਲੋਕ ਰਹਿੰਦੇ ਨੇ, 80% ਨਿਊਜ਼ੀਲੈਂਡ ਹਜੇ ਖਾਲੀ ਹੈ, ਜਿੱਥੇ ਵਸੋਂ ਨਹੀਂ ਹੈ, ਜਿਹਨੂੰ ਇਹਨਾਂ ਨੇ ਹਜੇ ਤੱਕ ਉੱਥੇ ਪੈਰ ਹੀ ਨਹੀਂ ਪਾਇਆ। ਪਹਾੜ ਨੇ, ਬਰਫਾਂ ਜੰਮੀਆਂ ਪਈਆਂ, ਜਿਵੇਂ ਵੀ ਹੈਗਾ, ਇਹ ਉੱਥੇ ਗਏ ਨਹੀਂ। 80% ਨਿਊਜ਼ੀਲੈਂਡ ਖਾਲੀ ਪਿਆ। ਤੇ ਆਹ ਦੇਖ ਲਓ, ਇੱਥੇ ਤੁਹਾਨੂੰ ਨੇੜੇ ਤੇੜੇ ਘਰ ਨਹੀਂ ਦਿਸਦਾ, ਕਿਤੇ ਦਿਖਾ ਦਿਓ, ਨਾ ਬੰਦਾ ਦਿਸੇ, ਨਾ ਘਰ ਦਿਸੇ, ਨਾ ਕੋਈ ਗੱਡੀ ਦਿਸੇ। ਬਹੁਤ ਘੱਟ ਲੋਕ ਇੱਥੇ ਉਹ ਕਰਦੇ ਨੇ। ਦੇਖੀ ਜਾਓ, ਧੁਰ ਤੀਕਰ ਦੇਖੀ ਜਾਓ।
ਕਿਤੇ ਵੀ ਤੁਹਾਨੂੰ ਕੋਈ ਮਕਾਨ ਨਹੀਂ ਦਿਸਦਾ, ਕਿਤੇ ਵੀ ਕੋਈ ਘਰ ਨਹੀਂ ਦਿਸਦਾ। ਚਰਾਂਦਾਂ ਬਣਾਈਆਂ ਹੋਈਆਂ, ਇੱਥੇ ਗਾਈਆਂ ਛੱਡੀਆਂ ਨੇ, ਗਾਈਆਂ ਆਪਣੇ ਆਪ ਚਰਦੀਆਂ ਰਹਿੰਦੀਆਂ, ਕੋਈ ਉਹਨਾਂ ਨੂੰ ਚਾਰਨ ਵਾਲਾ ਨਹੀਂ। ਜਦੋਂ ਦੁੱਧ ਦਾ ਟਾਈਮ ਹੈ, ਉਹ ਇਕੱਠੀਆਂ ਆਪੇ ਹੋ ਜਾਂਦੀਆਂ। ਆਹ ਟਰੈਕਟਰ ਜਾਈ ਜਾਂਦਾ ਇੱਕ, ਅਤੇ ਟਰੈਕਟਰ ਵੀ ਇੱਥੇ ਸੜਕ 'ਤੇ ਬਹੁਤ ਘੱਟ ਮਿਲਣਗੇ ਤੁਹਾਨੂੰ। ਅਤੇ ਆਹ ਦੇਖੋ, ਚਾਰ ਚੁਫੇਰੇ ਗਾਈਆਂ ਹੀ ਗਾਈਆਂ, 2-2, 4-4, 5-5 ਹਜ਼ਾਰ ਗਾਂ ਫਿਰਦੀ ਹੈ। ਅਤੇ ਗਾਈਆਂ ਤੋਂ ਇਹਨਾਂ ਨੂੰ ਬਹੁਤ ਜ਼ਿਆਦਾ ਕਮਾਈ ਹੈ, 100% ਦੁੱਧ।